ਸਤਨਾਮ ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ, ਮੇਰੇ ਪੁੱਤ ਦੇ ਨਾ ਵਧੀਆ ਵਧੀਆ ਕਾਰਜ ਹੋਣ। ਜੇ ਆਪਾਂ ਰਿਸ਼ਤੇ ਦਾ ਕੰਮ ਸੋ ਹੀ ਲਿਆ ਵਾ ਨਾ, ਤੇ ਬਾਬਾ ਵਧੀਆ ਵਧੀਆ ਕੰਮ ਨੇਪਰੇ ਚੜਾਈ। ਸੱਚੇ ਪਾਤਸ਼ਾਹ, ਤੇਰੇ ਘਰ ਕੋਈ ਘਾਟਾ ਨੀ ਗਾ। ਵਧੀਆ ਵਧੀਆ ਕੰਮ ਕਾਰਜ ਵਧੀਆ ਵਧੀਆ ਹੋਣ। ਚੱਲ ਮਾਲਕਾ, ਹੁਣ ਸਭ ਕੁਝ ਵਧੀਆ ਵਧੀਆ ਹੋਵੇ ਮਹਾਰਾਜ ਸੱਚਾ ਪਾਤਸ਼ਾਹ।
ਹਾਂਜੀ ਮੰਮੀ ਜੀ, ਕੀ ਕਰਦੇ ਜੇ?
ਕੁਛ ਨੀ ਪੁੱਤ, ਪਾਠ ਕਰਕੇ ਹਟੀ ਸੀ। ਇਹੋ ਹੀ ਦਈ ਹਾਂ ਬਾਬੇ ਗਾੜੀ ਹੱਥ ਜੋੜਨ ਵੀ ਵਧੀਆ ਵਧੀਆ ਹੀ ਕਾਰੋਬਾਰ ਹੋਣ ਹੁਣ।
ਤੇ ਵਧੀਆ ਵਧੀਆ ਕਾਰੋਬਾਰ ਕਰਨੇ, ਅਸੀਂ ਕਿਹੜਾ ਕਦੀ ਕਿਸੇ ਦਾ ਮਾੜਾ ਕੀਤਾ ਵਾ।
ਚੱਲ ਪੁੱਤ, ਉਹ ਤੇ ਹੁਣ ਫਿਰ ਮਹਾਰਾਜ ਦੇ ਹੱਥ 'ਚ ਵਾ ਨਾ।
ਚਲੋ ਠੀਕ ਆ ਵੀਰ, ਮੈਂ ਨਾ ਏਸੀ ਵਾਲੇ ਨੂੰ ਫੋਨ ਕਰਾਂ, ਦੂਸਰੇ ਕਮਰੇ 'ਚ ਵੀ ਏਸੀ ਲਵਾ ਦਈਏ।
ਤੇ ਕੋਈ ਨੀ, ਲਵਾ ਲਾਂਗੇ।
ਤੇ ਉਹ ਮੈਂ ਨਾ ਉੱਥੇ ਬਹਿਣਾ ਤੇ ਤੁਸੀਂ ਐਂ ਕਰੋ, ਰੋਟੀ ਪਕਾ ਕੇ ਲਿਆਇਓ।
ਚੱਲ ਠੀਕ ਆ, ਤੂੰ ਬਹਿ ਤੇ ਮੈਂ ਤੈਨੂੰ ਦਿੰਨੀ ਰੋਟੀ।
ਹਨਾ? ਚਲੋ।
ਮੁੰਡਾ ਕਦੇ ਦਾ ਬਾਹਰ ਗਿਆ ਸੀ, ਉਹਨੂੰ ਲੱਗੀ ਭੁੱਖ। ਮੈਂ ਕਿਹਾ ਹਾਂ ਹੈਗੀ ਸਬਜ਼ੀ ਇਹਦੇ ਜੋਗੀ, ਮੁੜ ਕੇ ਫੇਰ ਬਣਾ ਲੈਨੇ ਆ। ਤੇ ਇਹਨੂੰ ਤਾਂ ਮੈਂ ਵਿਚਾਰੇ ਨੂੰ ਖਵਾ ਲਾਂ ਹੁਣ। ਇਹਨੂੰ ਪਹਿਲਾਂ ਫੜਾ ਦਿੰਨੀ ਆ ਨਾ, ਬਾਕੀ ਆਣ ਕੇ ਲਾਉਂਗੀ।
ਨਿਆਣੇ ਕਦੋਂ ਦੇ ਗਏ ਈ ਉਹ ਹੈ, ਵੇਖ ਲੈ ਅਜੇ ਤੱਕ ਆਏ ਨਹੀਂ ਉਹ। ਕੀ ਬੰਦਾ ਕਰੇ ਯਾਰ, ਆਖੀ ਦਾ ਕੋਹ ਵਾ ਤੇ ਜਾਂਦੇ ਕਿਸੇ ਪਾਸੇ ਨੂੰ ਆ।
ਤੁਸੀਂ ਕਿੱਥੇ ਗਏ ਸੀ?
ਉਹ ਮੈਂ ਕਿੱਥੇ ਜਾਣਾ, ਮੈਂ ਵੀ ਇੱਥੇ ਲਾਗੇ ਛਾਗੇ ਕਿਤੇ ਗਿਆ ਸੀ। ਤੇ ਨਿਆਣੇ ਨਹੀਂ ਆਏ?
ਅੱਛਾ ਅੱਛਾ। ਮੈਨੂੰ ਕਿਹੜਾ ਪੁੱਛ ਕੇ ਗਏ ਆ? ਇੱਕ ਗੱਲ ਦੱਸੋ, ਤੁਹਾਨੂੰ ਪੁੱਛ ਕੇ ਗਏ ਜਾਣ ਲੱਗੇ?
ਓਏ ਆਹੋ, ਦੱਸ ਕੇ ਤੇ ਮੈਨੂੰ ਵੀ ਗਏ ਸੀ ਵੀ ਅਸੀਂ ਕਹਿੰਦੇ ਛੇਤੀ ਆ ਜਾਣਾ ਵਾ, ਤੇ ਪਰ ਹੁਣ ਪਤਾ ਕੋਈ ਨਹੀਂ, ਮੈਂ ਤਾਂ ਕਹਿੰਦੇ ਟਾਈਮ ਹੋ ਗਿਆ ਵਾ ਤੇ।
ਨਹੀਂ, ਤੁਹਾਨੂੰ ਪੁੱਛ ਕੇ ਚਲ ਗਏ ਤੇ ਮੈਨੂੰ ਪੁੱਛਣਾ ਨੀ ਜ਼ਰੂਰੀ ਸਮਝਿਆ? ਇਹਦਾ ਮਤਲਬ ਇਹ ਵੀ ਘਰ ਵਿੱਚ ਹੁਣ ਮੇਰੀ ਕਦਰ ਹੀ ਕੋਈ ਨੀ ਗੀ।
ਓ ਯਾਰ, ਤੇਰਾ ਦਿਮਾਗ ਖਰਾਬ ਆ। ਉਹਨਾਂ ਇੱਥੇ ਪਰਨੋਟ ਲਿਖ ਕੇ ਦੇ ਕੇ ਜਾਣਾ ਸੀ ਵੀ ਅਸੀਂ ਫਲਾਣੇ ਥਾਂ ਚੱਲੇ ਆ। ਇੱਕ ਜੀ ਨੂੰ ਦੱਸਤਾ ਗੱਲ ਹੋ ਜਾਂ ਤੈਨੂੰ ਤੇਰੇ ਨਾਲ ਗੱਲ ਹੋ ਗਈ ਜਾਂ ਮੇਰੇ ਨਾਲ ਹੋ ਗਈ, ਇੱਕੋ ਗੱਲ ਹੀ ਆ।
ਇੱਕੋ ਗੱਲ ਕਿਉਂ ਆ? ਘਰ 'ਚ ਤੇ ਮੈਂ ਰਹਿੰਦੀ ਨਾ ਸਾਰਾ ਦਿਨ, ਤੁਸੀਂ ਤੇ ਬਾਹਰ-ਬਾਹਰ ਦੇ ਕੰਮ ਕਰਦੇ ਫਿਰਦੇ, ਕਦੀ ਕਿਤੇ ਤੇ ਕਦੀ ਕਿਤੇ। ਤੇ ਜਿਹੜੀ ਤੁਹਾਡੀ ਨੂੰਹ ਆ, ਇਹਦਾ ਡਰ ਲੱਗਦਾ ਜਾਣ ਡਿਆ ਹੁਣ, ਠੀਕ ਆ ਨਾ? ਉਹ ਸਮਝਦੀ ਆ ਵੀ ਮੈਨੂੰ ਇਹਨੂੰ ਪੁੱਛਣ ਦੀ ਲੋੜ ਹੀ ਨੀ ਗੀ ਹੁਣ।
ਤੇਰਾ ਹੋ ਗਿਆ ਵਾ ਦਿਮਾਗ ਖਰਾਬ। ਚੰਗਾ ਭਲਾ ਕਾਰੋਬਾਰ ਚੱਲਣ ਡਿਆ ਵਾ, ਐਵੇਂ ਨਾ ਘੂਰਿਆ ਕਰ ਕਿਸੇ ਨੂੰ।
ਕਿਉਂ ਨਾ ਘੂਰਿਆ ਕਰਾਂ? ਜਦੋਂ ਇਹੋ ਜਿਹੀਆਂ ਕਰਤੂਤਾਂ ਕਰਨੀਆਂ ਵਾ ਨਾ, ਮੇਰੇ ਕੋਲ ਨੀ ਜਰੀਆਂ ਜਾਂਦੀਆਂ। ਆ ਲੈਣ ਦੋ ਅੱਜ, ਵੇਖਿਓ ਸਹੀ ਨੂੰ ਸਬਕ ਕਿੱਦਾਂ ਸਿਖਾਉਂਦੀ ਆ ਵੀ ਕਿੱਦਾਂ ਨੀ ਪੁੱਛ ਕੇ ਜਾਈਦਾ ਘਰੋਂ।
ਉਹ ਮੇਰੀ ਗੱਲ ਸੁਣ ਲਾ, ਮਾੜਾ ਮੋਟਾ ਰੋਟੀ ਪਾਣੀ ਮਿਲਣ ਡਿਆ ਈ ਓ, ਤੇ ਜੇ ਕੱਲ ਨੂੰ ਕਿਤੇ ਅੱਡ ਬਾਰੇ ਹੋ ਗਏ ਨਾ ਤੇ ਸਾਰੇ ਪਿੰਡ 'ਚ ਲੱਕ 'ਚ ਥੂ ਥੂ ਹੋਈ ਨਹੀਂ ਸਾਡੀ।
ਇਹ ਗੱਲ ਦਾ ਨੀ ਮੈਨੂੰ ਪਤਾ, ਪਰ ਜਿਹੜੀ ਕਰਤੂਤ ਅੱਜ ਕੀਤੀ ਆ ਨਾ ਤੁਹਾਡੀ ਨੂੰਹ ਨੇ, ਇਹਦੀ ਤੇ ਦੁਮੜੀ ਨੂੰ ਵਲ ਮੈਂ ਦਿੰਨੀ ਆ ਨਾ ਵੀ ਤੇਰੀ ਜੁਰਤ ਕਿੱਦਾਂ ਪਈ ਆ ਘਰੋਂ ਨਿਕਲਣ ਦੀ ਅੱਜ।
ਉਹ ਤੈਨੂੰ ਮੈਂ ਆਖਿਆ ਵੀ ਮੇਰਾ ਨਾਂ ਸਿਰ ਖਾਇਆ ਕਰ, ਉਹ ਸਵਾਦ ਦੀ ਗੱਲ ਕਰਿਆ ਕਰ। ਆਪੇ ਆ ਜਾਣਾ ਉਹਨਾਂ ਨੇ, ਕੋਈ ਗੱਲ ਨੀ ਗੀ, ਹੌਸਲਾ ਕਰ।
ਤੁਹਾਨੂੰ ਤੇ ਇਹ ਅੱਗੇ ਲੱਗਦਾ ਵਾ ਹਨਾ ਵੀ ਜੀਵਨ ਜਿਹੜੀ ਉਹ ਵਾਧੂ ਆ ਘਰ ਦੇ ਵਿੱਚ, ਪਰ ਮੇਰੀ ਇੱਕ ਗੱਲ ਸੁਣ ਲਓ, ਜਿੰਨਾ ਚਿਰ ਮੇਰੀ ਨਾ ਨਾ ਚੱਲੀ ਇਹ ਘਰ 'ਚ, ਮੈਂ ਵੀ ਨਹੀਂ ਕਿਸੇ ਨੂੰ ਖਲੋਣ ਦੇਣਾ ਫਿਰ।
ਉਹ ਤੈਨੂੰ ਕਿਹੜਾ ਕੋਈ ਮਾੜਾ ਚੰਗਾ ਕਹਿੰਦਾ ਵਾ? ਹੈ ਜੀ ਜੀ ਗੱਲ ਗੱਲ ਤੇ ਉਹਦੀ ਬੇਇੱਜ਼ਤੀ ਕਰਦੀ ਰਹਿੰਦੀ ਤੂੰ, ਤੂੰ ਕਾਲੋ ਆ, ਫਲਾਣਾ ਵਾ, ਉਹ ਆ, ਜੇ ਢਿੰਗੜਾ ਉਹ ਆ, ਇਹ ਤਾਂ ਨਹੀਂ ਕਰੀਦਾ ਹੁੰਦਾ।
ਅਜੇ ਮੈਂ ਬੇਇੱਜ਼ਤੀ ਕਰਨੀ ਆ ਤਾਂ ਨਹੀਂ ਮੈਨੂੰ ਮੰਨਣ ਡਈ, ਜੇ ਮੈਂ ਬੇਇੱਜ਼ਤੀ ਨਾ ਕਰਾਂ ਫਿਰ ਤੇ ਮੈਨੂੰ ਘਰੋਂ ਕੱਢ ਦੇ ਛੇਤੀ, ਠੀਕ ਆ ਨਾ? ਤੁਸੀਂ ਬੜੇ ਖੁਸ਼ ਜੇ।
ਤੇਰਾ ਹੋ ਗਿਆ ਵਾ ਦਿਮਾਗ ਖਰਾਬ, ਤੈਨੂੰ ਦੱਸਾਂ ਗੱਲ, ਠੀਕ ਨਹੀਂ?
ਪਹਿਲਾਂ ਕਰ ਹੀ ਲਵਾਂ ਏਸੀ ਵਾਲੇ ਨੂੰ ਫੋਨ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ? ਉਹ ਭਾਜੀ ਘੱਲ ਦਿਓ ਹੁਣ ਕੰਪਨੀ ਵਾਲਾ ਬੰਦਾ, ਹੁਣ ਤੇ ਵੇਰ ਵਾ। ਉਹ ਨਹੀਂ ਚਲਾਉਣਾ ਤੇ ਨਹੀਂ ਹੈਗਾ, ਸਿਆਲ ਵਾ, ਫਿਰ ਵੀ ਥੱਲੇ ਪਈ ਚੀਜ਼ ਖਰਾਬ ਹੋ ਜਾਂਦੀ ਆ। ਤੇ ਚਲੋ ਉੱਤੇ ਲੱਗੀ ਹੋਊਗੀ। ਹਾਂਜੀ ਹਾਂਜੀ, ਉੱਤੇ ਚਲੋ ਸਾਂਭੀ ਰਹੂਗੀ। ਚਲੋ ਸ਼ਾਮ ਨੂੰ ਘੱਲ ਦਿਓ ਫਿਰ। ਹੈਂ, ਠੀਕ ਆ ਭਾਜੀ, ਚਲੋ ਆ ਜਾਇਓ। ਉਹ ਨਹੀਂ, ਸਾਡੇ ਆ ਵਿਆਹ, ਤੇ ਵਿਆਹ ਦੇ ਵਿੱਚ ਤੁਹਾਨੂੰ ਪਤਾ ਵਾ ਵੀ ਏਸੀ ਜਿਹੜਾ ਪਿਆ ਪਿਆ ਨੁੱਕਰ ਦੇ ਵਿੱਚ ਵਿਆਹ ਵਾ, ਤੇ ਕੋਈ ਨਿਆਣਾ ਨਾ ਤੋੜ ਜੇ। ਆਹੋ, ਪ੍ਰਾਹੁਣੇ ਪੁਰਾਣੇ ਆਉਣੇ ਆ ਤੇ ਨਿਆਣਿਆਂ ਤੇ ਨਾਲ ਆਉਣਾ ਹੀ ਆ। ਤੇ ਚਲੋ ਉੱਤੇ ਟੰਗਿਆ ਹੋਊਗਾ ਤੇ। ਹਾਂਜੀ ਹਾਂਜੀ, ਆਹੋ, ਨਾਲੇ ਕੋਈ ਚੂਹਾ ਇਹਨਾਂ ਤਾਰਾਂ ਤੂਰਾਂ ਟੁੱਕ ਜੇ। ਚਲੋ ਭੇਜ ਦਿਓ, ਭੇਜ ਦਿਓ। ਠੀਕ ਹੈ ਜੀ।
ਮਹਿੰਦੀ ਵੇਖ ਕਿਸ ਤਰ੍ਹਾਂ ਆਪੀ ਨਾ ਬਕਵਾਸ ਆਪਣੇ ਕੋਲ ਰੱਖਿਆ ਕਰ, ਆਪੇ ਆਈਂਦੇ ਨੇ।
ਕੋਈ ਗੱਲ ਨਹੀਂ, ਤੁਸੀਂ ਤੇ ਕਹਿਣਾ ਹੀ ਆ, ਤੁਹਾਨੂੰ ਜੀ ਪੁੱਛ ਕੇ ਤੁਰੇ ਆ, ਪਰ ਮੇਰਾ ਘਰ ਵਿੱਚ ਕੀ ਮੁੱਲ ਰਹਿ ਗਿਆ? ਮੈਂ ਨਹੀਂ ਅੱਜ ਜੀਣ ਦਿੰਦੀ ਕਿਸੇ ਨੂੰ ਵੀ। ਆ ਲੈਂਦੇ ਆ, ਮੈਂ ਵੀ ਇੱਥੇ ਬੈਠੀ ਆ ਅੱਜ, ਡੀਕ ਨਹੀਂ ਇੱਥੇ ਬਹਿ ਕੇ ਆਉਣਗੇ ਨਾ, ਇਹਨਾਂ ਨੂੰ ਮੱਤ ਦਊਂਗੀ ਚੱਜ ਨਾਲ ਹੀ।
ਚੱਲ ਪੁੱਤ ਰੋਟੀ।
ਇੱਕੋ ਸਬਜ਼ੀ ਆ?
ਆਹੋ ਗੋਭੀ ਆ, ਮੈਂ ਕਿਹਾ ਚੱਲ ਖਾ ਲਾ ਹੁਣ ਤੇ ਫੇਰ ਹੋਰ ਨਹੀਂ ਕੋਈ ਬਣੀ, ਹੁਣ ਰਾਤ ਨੂੰ ਬਣਾਵਾਂਗੇ।
ਠੀਕ ਹੈ।
ਤੇ ਮੇਰੀ ਗੱਲ ਸੁਣ, ਦਹੀਂ ਲਿਆਵਾਂ?
ਉਹ ਨਹੀਂ, ਦਹੀਂ ਨਹੀਂ ਜੇ ਖਾਣਾ, ਤੁਸੀਂ ਐਂ ਕਰੋ ਲੱਸ- ਲੱਸੀ ਬਣਾ ਲਓ।
ਚੱਲ ਠੀਕ ਆ। ਹੈ ਵੇ ਏਸੀ ਵਾਲੇ ਨੂੰ ਲਾਏ ਫੋਨ?
ਹਾਂਜੀ ਲਾਇਆ ਜੀ, ਉਹ ਕਹਿੰਦੇ ਵੀ ਸ਼ਾਮ ਨੂੰ ਆਵਾਂਗੇ।
ਚੱਲ ਠੀਕ ਆ।
ਇੱਧਰ ਆ ਜਰਾ ਕੁ, ਇੱਧਰ ਆ, ਮੇਰੀ ਗੱਲ ਸੁਣ ਕੇ ਜਾ।
ਹਾਂਜੀ।
ਆ ਫੜਾ ਕੇ ਕੀ ਲੈ ਕੇ ਆਈ ਹੈ?
ਸੂਟ ਲੈ ਕੇ ਆਈ ਹਾਂ ਮੰਮੀ।
ਅੱਛੀ ਲੱਗੇ ਤੇਰੇ ਸੂਟ ਨੂੰ। ਨਹੀਂ ਮੈਨੂੰ ਇੱਕ ਗੱਲ ਦੱਸ, ਪੁੱਛ ਕੇ ਕਿਹਨੂੰ ਗਈ ਸੀਗੀ?
ਡੈਡੀ ਨੂੰ ਪੁੱਛਿਆ ਹੈਗਾ, ਪੁੱਛਣਾ ਕੀ ਹੈਗਾ?
ਤੂੰ ਆਪਣੀ ਬਕਵਾਸ ਬੰਦ ਕਰ, ਠੀਕ ਆ ਨਾ?
ਤੁਹਾਨੂੰ ਤਾਂ ਬੰਦਾ ਤਾਂ ਪੁੱਛਦਾ ਜੇ ਤੁਸੀਂ ਕਦੇ ਹਾਂ ਕਰਨੀ ਹੋਵੇ ਕਿਸੇ ਕੰਮ 'ਚ।
ਤੂੰ ਤੇ ਆਪਣੀ ਜ਼ੁਬਾਨ ਬੰਦ ਹੀ ਕਰ ਲੈ, ਸਾਰੇ ਸਿਆਪੇ ਤੇ ਤੇਰੇ ਆ। ਤੇਰਾ ਬੇੜਾ ਗਰਕ ਹੋ ਗਿਆ ਨਖੱਤਿਆ, ਤੂੰ ਥੱਲੇ ਲੱਗਾ ਇਹਦੇ ਨਾ।
ਕੀ ਹੋਇਆ? ਲੈ,
ਹੁਣ ਤੂੰ ਮੇਰੀ ਪੁੱਛੇ ਤੋਂ ਬਗੈਰ ਹੀ ਲੈ ਕੇ ਜਾਇਆ ਕਰੇਂਗਾ?
ਉਹ ਡੈਡੀ ਨੂੰ ਪੁੱਛਣਾ ਤੇ ਤੁਹਾਨੂੰ ਕਿਤੇ ਬਾਰ-ਬਾਰ ਪੁੱਛਣਾ ਵਾ?
ਕਿਉਂ ਨਹੀਂ ਮੈਨੂੰ ਪੁੱਛਣਾ? ਘਰ 'ਚ ਮੈਂ ਰਹਿੰਦੀ ਚੌਵੀ ਘੰਟੇ।
ਹਾਂ ਕਰਨੀ ਕਦੀ ਤੁਸੀਂ?
ਕਿਉਂ ਕਰਾਂ ਮੈਂ? ਹਾਂ ਨਹੀਂ, ਮੈਂ ਮਰ ਗਈ ਆ ਹੈ, ਮੈਂ ਨਹੀਂ ਜਾ ਸਕਦੀ?
ਤੇ ਫਿਰ ਤੁਹਾਨੂੰ ਪੁੱਛਣ ਦਾ ਫਾਇਦਾ ਹੀ ਨਹੀਂਗਾ।
ਇਹ ਲੈ ਕੇ ਜਾਊਗੀ ਹੁਣ ਤੈਨੂੰ ਸ਼ਹਿਰ।
ਮੇਰੀ ਗੱਲ ਸੁਣੋ, ਘਰ 'ਚ ਤੁਸੀਂ ਮੇਨ ਜੇ ਕਿ ਡੈਡੀ ਮੇਨ ਆ?
ਅੱਛਾ, ਇਹਦਾ ਮਤਲਬ ਇਹ ਹੋ ਗਿਆ ਵੀ ਮੈਂ ਤਾਂ ਘਰ 'ਚ ਕੁਛ ਵੀ ਨਾ ਹੋਈ, ਮੇਨ ਤਾਂ ਤੁਹਾਡਾ ਪਿਓ ਹੀ ਆ, ਹੁਣ ਤੁਸੀਂ ਉਹਨੂੰ ਹੀ ਪੁੱਛ ਕੇ ਜਾਓਗੇ ਨਾ। ਤੂੰ ਮੈਨੂੰ ਦੱਸ ਵੀ ਤੈਨੂੰ ਕਿੱਡੀ ਕੁ ਅੱਗ ਲੱਗੀ ਸ਼ਹਿਰ ਜਾਣ ਦੀ ਹੈ?
ਤੇ ਫਿਰ ਕੀ ਹੋ ਗਿਆ ਮੰਮੀ ਜੇ ਸ਼ਹਿਰ ਚਲ ਗਏ ਆ ਤੇ?
ਤੈਨੂੰ ਤਾਂ ਮੈਂ ਦੱਸਣੀ ਆ ਨੀ,
ਉਹ ਮੰਮੀ ਨਾ ਕਰੋ ਇਹ ਕੰਮ, ਨਾ ਕਰੋ। ਤੁਸੀਂ ਬੋਲ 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 ਕੇ ਬੜਾ ਕੋ ਕਰ ਦਿੰਦੇ, ਹੱਥ ਨਾ ਚੁੱਕੋ ਉੱਤੇ।
ਜੇ ਮੈਨੂੰ ਹੱਥ ਚੁੱਕਣ ਦੀ ਲੋੜ ਪਈ ਨਾ, ਮੈਂ ਉਹ ਵੀ ਚੁੱਕਣਾ ਵਾ ਤੇਰਾ।
ਆਹੋ, ਤੇ ਫਿਰ ਮੈਂ ਵੀ ਭੁੱਲ ਜਾਣਾ ਜੇ।
ਅੱਛਾ, ਬਕਵਾਸ ਬੰਦ ਕਰ ਆਪਣੀ।
ਆਹੋ, ਮੈਂ ਵਿਆਹ ਕੇ ਲੈਤੀ, ਮੈਂ ਕੱਢ ਕੇ ਲੈਤੀ ਆ।
ਕੱਢ ਕੇ ਲਿਆਂਦੀ ਆ, ਕੱਢ ਕੇ ਲਿਆਂਦਾ ਨਾ ਖੱਤਿਆ ਚੰਗੇ ਰਹਿ ਜਾਣਾ ਸੀ।
ਮੇਰੇ ਨਾਲ ਗਈ ਸਾਰ, ਕਿਹਦੇ ਨਾਲ ਗਈ ਆ? ਨਾਲੇ ਮੈਂ ਖੜਿਆ ਉਹਨੂੰ, ਮੈਂ ਖੜਿਆ ਉਹਨੂੰ।
ਆ ਕਾਲੀ ਤਾਂ ਨਾ ਆਉਂਦੀ
ਆਹੋ, ਤੁਸੀਂ ਜਦੋਂ ਚੌਵੀ ਘੰਟੇ ਵੇਖ ਲਓ ਕਲੇਸ਼ ਹੀ ਕਲੇਸ਼,
ਏਦਾਂ ਰਹਿਣਾ ਕਲੇਸ਼।
ਤੇ ਫਿਰ ਪਾਈ ਜਾਓ, ਫਿਰ ਮੈਂ ਨਹੀਂ ਪੁੱਛ ਕੇ ਜਾਣਾ।
ਮੇ- ਮੇਰੇ ਪਿੱਛੇ ਤੋਂ ਬਗੈਰ ਤੂੰ ਜਾ ਕੇ ਦੱਸ ਮੁੜ ਕੇ ਕਿੱਦਾਂ ਜਾਣਾ ਵਾ?
ਆਹੋ, ਮੈਂ ਜਾਊਂਗਾ ਫਿਰ।
ਜਾਊਗਾ ਨਾ ਹੁਣ ਜਾ ਕੇ ਦੱਸੀ।
ਆਹੋ, ਕੋਈ ਗੱਲ ਨਹੀਂ।
ਆ ਸਿਆਪੇ ਇਹਦੇ ਸਾਰੇ ਪੁਆੜੇ ਪਾਉਣੀ
ਤੇ ਫਿਰ ਕੀ ਆ ਮੰਮੀ, ਮੈਂ ਮ- ਘਰ ਵਾਲੇ ਨਾਲ ਗਈ, ਮੈਂ ਕਿਹਾ ਹੋਰ ਨਾਲ ਚਲ ਗਈ ਆ ਬਾਹਰ ਕਿਤੇ।
ਓਏ ਨਹੀਂ, ਦਿਮਾਗ ਹੀ ਨਹੀਂ ਆ, ਸਾਰੀ ਜ਼ਿੰਦਗੀ ਉਹਦੀ ਲੰਘ ਗਈ, ਉਹਨੂੰ ਖੜਨਾ ਹੀ ਕਿਤੇ ਨਹੀਂ ਮੈਂ ਨਾ।
ਘਰ ਵਾਲੇ ਨਾ ਗਈ ਆ ਤੂੰ। ਮੈਂ ਤੈਨੂੰ ਕਿਹਾ ਜ਼ਬਾਨ ਬੰਦ ਕਰ ਲੈ, ਕੱਢ ਤੂੰ ਜ਼ਬਾਨ ਤੇਰੀ ਮੈਂ
ਆਹੋ, ਤੁਹਾਡੇ ਅੱਗੇ ਬਸ ਚੁੱਪ ਰਹੀਏ ਫੇਰ ਠੀਕ ਵਾ, ਜੇ ਬੋਲੀਏ ਫੇਰ ਨਹੀਂ ਹੈ ਨਾ।
ਨਾ ਤੇਰੀ ਜ਼ਰੂਰਤ ਕਿੱਦਾਂ ਪਈ ਬੋਲਣ ਦੀ?
ਤਾਂ ਫਿਰ ਤੁਸੀਂ ਵੀ ਟਾਈਮ ਵੇਖ ਲਿਆ ਕਰੋ।
ਕਿਉਂ ਵੇਖਾਂ ਟਾਈਮ ਮੈਂ ਹੈ? ਜਿਹੜਾ ਕੰਮ ਕੀਤਾ ਚੰਗਾ ਕੀਤਾ, ਸਾਰੇ ਸਿਆਪੇ ਇਹਦੇ ਆ, ਮੈਂ ਇਹਨੂੰ ਨਹੀਂ ਛੱਡਣਾ।
ਕੰਮ ਕਰਨ ਨੂੰ ਗਾੜੀ ਕੀ ਕਰਤਾ? ਸ਼ਹਿਰ ਗਈ ਮੇਰੇ ਨਾਲ, ਉੱਥੇ ਕੀ ਕਰਤਾ ਵਾ?
ਅੱਛਾ, ਮੈਂ ਮਰ ਗਈ ਆ? ਆ ਜਿਹੜੀ ਆ ਨਾ ਇਹਦਾ ਸਿਆਪਾ ਸਾਰਾ ਇਹਦਾ ਹੈ।
ਆ ਮੰਮੀ ਨਾ ਕਰੋ ਤੁਸੀਂ ਫਿਰ,
ਕੀ ਗੱਲ ਕਰ, ਪਰੇ ਹੋ ਜਾ।
ਮੈਂ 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 ਭੁੱਲ ਜਾਣਾ ਜਾਂ ਫਿਰ, ਠੀਕ ਆ?
ਮੈਂ ਕਿਹਾ ਦਫਾ ਜਾ, ਮੈਨੂੰ ਮੱਤ ਤੇਰਾ
ਨਾ ਮੂੰਹ ਨਾ ਕਰੋ।
ਉਹ ਮੇਰੀ ਗੱਲ ਸੁਣ, ਮੈਂ ਚਪੇੜ ਮਾਰੀ ਕੀ ਗੰਦ ਖਲਾਦੀ ਫਿਰਦੀ ਆ?
ਕੀ ਗੱਲ ਆ, ਤੁਸੀਂ ਹੱਥੀ ਪਾਓਗੇ ਮੇਰੇ ਹੁਣ? ਪਾਓ ਪਾਓ ਹੱਥੀ ਮੇਰੇ, ਠੀਕ ਹੈ ਨਾ?
ਉਹ ਤੇਰੇ ਹੱਥੀਂ
ਸਾਰੇ ਸਿਆਪੇ ਕਾਲੀ ਦੇ ਆ।
ਉਹ ਸਰ ਤਾਂ ਮੈਨੂੰ ਡੈਡੀ ਲੱਗਦਾ ਨਹੀਂ, ਦਿਮਾਗ ਹੀ ਆ।
ਮੇਰੀ ਗੱਲ ਆਖੇ ਆਖੇ ਅਰਮਾਨ ਨਾਲ ਬਾਹਰ ਇੱਥੇ ਜ਼ਬਾਨ ਆਪਣੀ ਅੰਦਰ ਬਾਹਰ, ਤੈਨੂੰ ਦੱਸਾਂ ਗੱਲ।
ਹਾਏ ਨੀ ਹੋਣੀਏ, ਸਾਰੇ ਸਿਆਪੇ ਤੇਰੇ ਆ।
ਲੈ ਬਹਿਣਾ ਆਪ ਹੀ ਚੁੱਪ ਕਰਕੇ ਤੇ ਵਿੱਚ ਸਿਆਪੇ
ਨੀ ਮੇਰੇ ਪੁੱਤ ਦੇ ਮਗਰ ਲੱਗ ਗਈ
ਹਾਏ, ਕੀ ਹੋਇਆ ਮੇਰੀ ਮੰਮੀ ਨੂੰ?
ਹੋਣੀ ਦੇ।
ਮੇਰਾ ਤੇ ਪੁੱਤ ਕਪੁੱਤ ਹੋ ਗਿਆ ਵਾ ਮੇਰੇ
ਨਖੱਤੀ ਆ,
ਰਹਿਣ ਦੋ ਮੈਨੂੰ,
ਦਾ।
ਮਰਵਾਤਾ ਹੀ ਮੇਰੀ ਮੰਮੀ ਨੂੰ, ਹੁਣ ਚੰਗੀ ਰਹਿ ਗਈ ਆ।
ਪੋਤੀ ਰਹਿਣ ਦੋ। ਚੁੱਪ ਕਰ ਲਈ ਤੂੰ, ਮਾਰੂੰਗਾ ਤੇਰੇ ਵੀ।
ਕਾਹ ਨਹੀਂ ਹੋਇਆ, ਇਹ ਮਰਨੀ ਕੀ ਚੰਗੀ ਭਲੀ ਆ, ਜ਼ਬਾਨ ਇਹਦੀ ਬੜੀ ਓ।
ਪਿੱਛੇ ਹੋ ਡੈਡੀ।
ਕਾਲਾ ਪਿਓ ਵਾ ਤੇਰਾ, ਮੈਂ ਸਾਰੀ ਉਮਰ ਕੱਟ ਛੱਡੀ ਇਹਦੇ ਨਾਲ ਖੱਤੇ ਦੇ ਹੈ।
ਹੁਣ ਖੁਸ਼ ਮੈਂ ਮਰਵਾ ਕੇ ਉਹਨੂੰ।
ਕਿਤੇ ਨਹੀਂ ਗੋਲੀ ਵੱਜ ਗਈ।
ਇੰਨਾ ਪਿੱਛੇ ਲੱਗ ਕੇ ਮੇਰੇ ਹੱਥੀ ਪੈਂਦਾ ਹੁਣ।
ਕਰਦਾ ਕੀ ਆ?
ਮੈਂ ਤੇਰੇ ਚਪੇੜ ਮਾਰਨੀ ਤੇਰੇ।
ਜਾ ਦਫਾ, ਤੇਰਾ ਤੇ ਕੰਮ ਹੀ ਇਹੋ ਆ।
ਮਾਰ ਕਿਵੇਂ ਆ?
ਲਾ ਹੱਥ ਭਲਾ ਤੂੰ ਹੈ, ਲਾ ਹੱਥ ਭਲਾ ਹੋਗਾ ਕਿੱਦਾਂ ਹੁੰਦਾ ਜੀ ਹੁਣ ਤੁਸੀਂ?
ਕਰਦੀ ਕੀ ਆ?
ਨਹੀਂ ਤੇਰੇ ਸਿਆਪੇ ਤੇਰੇ ਹੋਣੀ ਐ, ਮੈਂ ਤੈਨੂੰ ਛੱਡਣਾ ਨਹੀਂ, ਤੈਨੂੰ ਦੇਣਾ ਹੀ ਮਾਰ ਆ, ਭਾਵੇਂ ਮੈਨੂੰ ਜੇਲੇ ਜਾਣਾ ਪੈ ਜਾਵੇ।
ਨਾ ਕਰੋ ਤੂੰ ਹੁਣ। ਆਹੋ, ਚੱਲ ਤੂੰ ਨਹੀਂ ਤੂੰ ਅੰਦਰ ਮਾਰ ਦੇਣਾ ਤੂੰ।
ਉਹੀ ਉਹੀ ਚਾਹੁੰਦੀ ਸੀ ਵੀ ਉਦੋਂ ਦਾ ਹੁਣ
ਆਹੋ,
ਚੁੱਪ ਕਰ ਤੂੰ, ਕੰਮ ਕਾਰ ਕਰ ਲਿਆ ਕਰ ਕੋਈ।
ਨਹੀਂ ਪਿਆ, ਅੱਜ ਹੋ ਗਿਆ ਵਾ। ਮੈਂ ਕਰ ਤੇ ਚੁੱਪ ਕਰਾਂ, ਉਹਨੂੰ ਕਰਾਇਆ ਕਰਨਾ।
ਆਹੋ।
ਚੁੱਪ ਕਰ।
ਜਾ ਦਫਾ ਹੋ ਜਾ ਤੂੰ ਵੀ ਇਹਦੇ ਮਗਰ ਜਾ, ਮਰੋ ਪਰੇ ਜਾ ਕੇ ਕੱਚੇ ਖੂਹ ਚ ਪਾ ਉਤਰਿਓ।
ਕਰਦੀ ਕੀ ਆ ਕਾਲੋ ਜੀ? ਚੱਲ ਮੰਮੀ ਚੁੱਪ ਕਰ, ਕਰਦੀ ਆ ਡੈਣ ਜੀ।
ਆਹੀ ਤੇ ਉਹ ਉਦੋਂ ਦੀ ਵੇਖਣ ਦੀ ਇਹ ਤਮਾਸ਼ਾ ਹੋਏ।
ਪੁੱਤ ਮੈਂ ਕੀ ਕਰਾਂ, ਮੇਰਾ ਜੀਣਾ ਹਰਾਮ ਕਰਤਾ ਕਾਲੀ ਨੇ ਜਦੋਂ ਦੀ ਇਹ ਘਰ ਚ ਆ ਗਈ ਆ।
ਚੱਲ ਮੰਮੀ ਚੁੱਪ ਕਰ ਹੁਣ।
ਹਾਏ ਹਾਏ, ਅਜੇ ਤਾਂ ਸਗਨਾਂ ਦਾ ਕੰਮ ਕਾਰ ਸਟਾਰਟ ਹੋਇਆ ਹੀ ਆ, ਕਲੈਣੀ ਦਾ ਸਿਆਪਾ ਹੋ ਗਿਆ ਅੰਤਰੀ ਦਾ, ਨਖੱਤੀ ਨੇ ਸਾਰੇ ਘਰ ਚ ਕਲੇਸ਼ ਪਾ ਕੇ ਰੱਖਤਾ ਵਾ।
ਚੱਲ ਮੰਮੀ ਚੁੱਪ ਕਰੋ, ਚੁੱਪ ਕਰੋ, ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ। ਇਹਦਾ ਤੇ ਇਹੀ ਕੰਮ ਰਹਿਣਾ ਵਾ।
ਹਾਏ ਹਾਏ, ਕੀ ਕਸੂਰ ਆ ਮੇਰਾ ਜੇ ਮੈਂ ਕਾਲੀ ਆ ਤੇ ਇੰਨਾ ਮੇਰੇ ਨਾਲ ਇੰਨਾ ਕਰਦੇ ਆਏ? ਦੱਸ ਮੈਂ ਕੀ ਮਾੜਾ ਕੀਤਾ ਵਾ ਇਹਨਾਂ ਦਾ? ਅੱਜ ਦੱਸ ਮੇਰਾ ਕਿੱਦਾਂ ਗਲਾ ਫੜ ਲਿਆ ਵਾ ਇਹਨਾਂ ਨੇ। ਦੱਸ ਕੀ ਮੈਂ ਆਪਣੇ ਘਰ ਵਾਲਾ ਸ਼ਹਿਰ ਚਲ ਗਈ ਨਾ, ਕੀ ਮਾੜਾ ਕਰਤਾ ਮੈਂ ਇਹਨਾਂ ਦਾ? ਮੈਂ ਕਿਸੇ ਨਾਲ ਤਾਂ ਨਹੀਂ ਗਈ। ਹੱਦ ਹੋ ਗਈ ਹੈ ਨਾ ਹੀ ਤੇ।
ਸਰਨ, ਚੁੱਪ ਕਰ, ਕੋਈ ਗੱਲ ਨਹੀਂ। ਉਹ ਤੈਨੂੰ ਪਤਾ ਜਦੋਂ ਦਿਮਾਗ ਹੀ ਖਰਾਬ ਹੁੰਦਾ ਤੇ ਕੀ ਕਰਨਾ ਫਿਰ? ਜਦੋਂ ਬੰਦਾ ਪਾਗਲ ਹੋ ਜੇ ਨਾ, ਉਹਨੂੰ ਕੋਈ ਫਾਇਦਾ ਨਹੀਂ ਸਮਝਾਉਂਦਾ ਹੈਗਾ।
ਮੈਨੂੰ ਨੀ ਭਰੋਸਾ ਨਹੀਂ, ਮੈਂ ਚੱਲ ਜਾਣਾ ਹੁਣ ਪੇਕੇ, ਮੈਂ ਨਹੀਂ ਇੱਥੇ ਰਹਿਣਾ, ਸਿੱਧੀ ਗੱਲ ਵਾ ਜਿਹੜੀ।
ਉਹ ਮੇਰੀ ਗੱਲ ਸੁਣ, ਡੈਡੀ ਨੇ ਕੀਤੀ ਹੈ ਨਾ ਸਪੋਰਟ ਕੀਤੀ ਹੈ ਨਾ ਸਾਡੀ।
ਕਿੰਨਾ ਕੁ ਚਿਰ ਸਪੋਰਟ ਕਰੇ ਜਾਣਗੇ ਕਿ ਸਾਰਾ ਸਾਰਾ ਹਾਲ ਇਹਨਾਂ ਦਾ ਇਹੋ ਹਾਲ ਰਹਿਣਾ ਵਾ।
ਉਹ ਮੇਰੀ ਗੱਲ ਸੁਣ, ਉਹ ਹੈ ਹੀ ਪਾਗਲ ਵਾ ਤੇ ਪਾਗਲ ਬੰਦੇ ਨੂੰ ਕੀ ਕਵੇ?
ਤੇ ਮੈਂ ਦੱਸ ਕੀ ਕਰਾਂ?
ਕੋਈ ਗੱਲ ਨਹੀਂ।
ਇਹਨਾਂ ਦਾ ਹਰ ਵਾਰ ਇਹੋ ਹਾਲ ਵਾ, ਮੈਨੂੰ ਨੀ ਪਤਾ, ਮੈਂ ਚੱਲ ਜਾਣਾ ਪੇਕੇ।
ਓਏ ਮੇਰੀ ਗੱਲ ਸੁਣ, ਇੰਨੀ ਕਾਹਲੀ ਨਹੀਂ ਕਰੀਦੀ, ਕੋਈ ਗੱਲ ਨਹੀਂ, ਬਹਿ ਜਾ ਤੂੰ ਆਰਾਮ ਨਾਲ।
ਆਹ,
ਤੇ ਗੁੱਸਾ ਵਾ ਮੈਨੂੰ ਪਤਾ ਤੈਨੂੰ, ਕੋਈ ਗੱਲ ਨਹੀਂਗਾ ਬਾਕੀ।
ਮੈਂ ਨੀ ਗਾ ਰਹਿਣਾ ਹੁਣ ਇੱਥੇ। ਮੈਂ ਬੜੀ ਵਾਰੀ ਕਹਿਤਾ ਵਾ, ਇੰਨੀਆਂ ਤੁਹਾਡੀਆਂ ਜਰੀਆਂ ਤੁਹਾਨੂੰ ਕਹਿ ਕਹਿ ਕੇ ਮੈਂ ਇੱਥੇ ਰਹਿ ਪਈ ਆ, ਪਰ ਨਹੀਂ ਹੁਣ ਨੀ ਮੈਂ ਕਰਿਆ ਜਾਣਾ। ਨਹੀਂ ਕੀ ਕਸੂਰ ਦਾ ਮੇਰਾ? ਸ਼ਹਿਰ ਚੱਲ ਗਈ ਹਾਂ ਤੁਹਾਡੇ ਨਾਲ। ਮੈਂ ਤੇ ਰੱਬ ਵੀ ਮੇਰੀ ਨਹੀਂ ਸੁਣਦਾ, ਪਤਾ ਨੀ ਕਿੱਥੇ ਬੋਲਾ ਹੋ ਕੇ ਬੈਠਾ ਵਾ। ਜਾਂ ਇਹ ਤੁਹਾਨੂੰ ਮੈਨੂੰ ਮਾਰ ਤੇ ਜਾਂ ਤੁਹਾਡੀ ਮਾਂ ਨੂੰ ਚੁੱਕ ਲੈ ਫੜੋ।
ਉਹ ਮੇਰੀ ਗੱਲ ਸੁਣੋ, ਪਾਗਲ ਬੰਦੇ ਨੂੰ ਕੀ ਕਹਿਣਾ ਵਾ ਯਾਰ ਹੁਣ ਆਪਾਂ?
ਮੈਨੂੰ ਨੀ ਗਾ ਪਤਾ, ਮੈਂ ਤੇ ਨਹੀਂ ਇੱਥੇ ਰਹਿਣਾ ਹੁਣ, ਸਿੱਧੀ ਗੱਲ ਗੱਲ ਵਾ। ਰੱਬ ਮੈਂ ਤਾਂ ਕਹਿੰਦੀ ਮੇਰੇ ਕੀੜੇ ਪੈ ਕੇ ਮਰੇ ਮਾਂ ਤੇਰੀ ਵੀ ਫਿਰ। ਮੈਂ ਅੱਗੇ ਮਾਂ ਪਿਓ ਨੂੰ ਕੱਖ ਨਹੀਂ ਦਾਦੇ ਨੇ ਪਿੰਡ, ਹੁਣ ਮੈਂ ਉਹਨੂੰ ਜਾ ਕੇ ਦੱਸਿਆ ਕਰਨਾ ਵੀ ਆਹ ਕੁੱਖ ਆਈ ਓ। ਮੈਂ ਉੱਥੇ ਰੁੱਖੀ ਸੁੱਖੀ ਦੋ ਖਾ ਕੇ ਨਾ ਮੈਂ ਉੱਥੇ ਗੁਜ਼ਾਰਾ ਕਰ ਲੈਣਾ, ਮੇਰੇ ਕੋਲ ਨਹੀਂ ਰਿਹਾ ਜਾਂਦਾ ਇੱਥੇ ਹੁਣ। ਆਉਂਗਾ ਰਹਿਣਾ ਹੁਣ ਇੱਥੇ। ਹੁਣ ਕੁੜੀ ਨੇ ਆਉਣਾ ਨਾ ਤੇ ਉਹਨੂੰ ਛੱਡ ਆਇਓ ਉਹਨੂੰ ਵੀ ਮਗਰ ਮੇਰੇ, ਇਹ ਸਾਂਭ ਲਿਓ।
ਉਹ ਚੱਲ ਕੋਈ ਗੱਲ ਨਹੀਂ, ਚੁੱਪ ਕਰ ਜਾ। ਹਾਂ,
ਉਹ ਕੀ ਗੱਲ ਹੋ ਗਈ ਏ? ਕਾਤੋਂ ਡੇ ਲੜਨਾ?
ਵੇਖ ਤਿੰਦਰ, ਤੂੰ ਵੀ ਘਰ ਵਾ, ਡੈਡੀ ਵੀ ਘਰ ਤੇ ਇਹ ਵੀ ਘਰ ਹੁੰਦੇ ਆ, ਤੇ ਸਾਰਿਆਂ ਨੇ ਮੰਮੀ ਨੂੰ ਸਮਝਾ ਸਕਦਾ ਕੋਈ ਵੀ, ਇਹ ਹੀ ਤੁਹਾਡੀ ਭੈਣ ਵਾ।
ਗੱਲ ਕੀ ਗੱਲ ਕੀ ਹੋਈ, ਦੱਸੋ ਸਹੀ।
ਗੱਲ ਕਿਉਂ ਨਹੀਂ, ਸ਼ਹਿਰ ਨੂੰ ਚਲ ਗਈ ਹਾਂ ਘੜੀ ਤੇ ਇਸੇ ਕਰਕੇ ਮੇਰੇ ਨਾਲ ਇਹ ਕਿੰਨੀ ਲੜੀ ਆ ਬਾਹਰ ਮੰਮੀ ਅੱਜ ਫੇਰ।
ਯਾਰ ਕੀ ਕਰੀਏ, ਕੋਈ ਸਮਝ ਨਹੀਂ ਲੱਗਦਾ।
ਉਹ ਯਾਰ ਮੇਰੀ ਗੱਲ ਸੁਣ, ਸਮਝਾ ਕੀ ਕੀ ਦਿਮਾਗ ਖਰਾਬ ਆ।
ਮੈਂ ਨੇ ਕਿਹਾ ਵੀ ਮੈਂ ਨੀ ਹੁਣ ਰਹਿਣਾ, ਮੈਂ ਚੱਲੀ ਆ ਪੇਕੇ।
ਉਹ ਭਾਬੀ ਆ ਵੇਖੋ ਤੁਹਾਡੇ ਅੱਗੇ ਜੋੜੇ ਹੱਥ, ਆ ਕਿਹੜਾ ਕੰਮ ਕਰਨ ਡਏ ਹੋ ਤੁਸੀਂ?
ਮੈਂ ਨੀ ਪਿੰਦਰ ਹੁਣ ਰਹਿਣਾ ਇੱਥੇ, ਮੈਂ ਚੱਲ ਜਾਣਾ ਵਾ, ਸਿੱਧੀ ਗੱਲ ਵਾ।
ਉਹ ਬੈਜੋ, ਜਾਣ ਦੀ ਕਿਤੇ ਨਹੀਂ ਲੋੜ ਹੈ।
ਇੰਨੇ ਸਾਲ ਹੋ ਗਏ ਆ ਕਿਤੇ ਇਹਨੇ ਹਜੇ ਤੱਕ ਨਹੀਂ ਬਦਲਿਆ, ਹੁਣ ਬਦਲਣਾ ਵਾ।
ਤੁਹਾਡਾ ਆਪਣਾ ਘਰ ਆ, ਜਾਣਾ ਕਿੱਥੇ ਆ ਤੁਸੀਂ?
ਜਾਣਾ ਕਿੱਥੇ ਆ? ਆਪਣੇ ਮਾਪਿਓ ਕੋਲ ਜਾਊਂਗੀ, ਬਥੇਰੀਆਂ ਰੋਟੀਆਂ ਉਹਨਾਂ ਕੋਲ ਮੇਰੇ ਵਾਸਤੇ।
ਉਹ ਕੀ ਸੋਚਣਗੇ ਵਿਚਾਰੇ? ਸਮਝਾ ਤੂੰ ਸਣੀ ਥੋੜਾ ਜਿਹਾ।
ਸੋਚਣਾ ਕੀ ਆ, ਹੁਣ ਉਹਨੂੰ ਦੱਸੂਗੀ ਨਾ ਵੀ ਕੀ ਕੋ ਕਰਦੇ ਆ ਉੱਥੇ।
ਯਾਰ ਮੈਂ ਤਾਂ ਸਮਝਾਉਣਾ ਫਿਰ ਮੇਰੀ ਗੱਲ ਸੁਣ ਪਿੰਦਰਾ, ਫਿਰ ਬੰਦੇ ਨੇ ਅੱਕ ਕੇ ਕਰਨਾ ਹੀ ਆ। ਸਰ ਜਿਹੜੀ ਜ਼ਿੰਦਗੀ ਉਹਦੀ ਲੰਘ ਗਈ ਆ, ਕਿਤੇ ਮੰਮੀ ਨੂੰ ਅਕਲ ਨਹੀਂ ਆਈ ਅੱਜ ਤੱਕ ਯਾਰ।
ਚੱਲ ਕੋਈ ਨਹੀਂ, ਮੈਂ ਮੰਮੀ ਨਾਲ ਕਰਦਾ ਗੱਲ, ਤੁਸੀਂ ਆਰਾਮ ਨਾਲ ਬਵੋ, ਜਾਣ ਦੀ ਕਿਤੇ ਨਹੀਂ ਲੋੜ।
ਨਹੀਂ ਤੂੰ ਰਹਿਣ ਦੇ ਪਿੰਦਰ, ਮੈਂ ਹੁਣ ਜਾਣਾ ਹੀ ਜਾਣਾ ਵਾ।
ਚੱਲ ਕੋਈ ਨਹੀਂ, ਜੇ ਜਾਣਾ ਵਾ ਤੇ ਤੂੰ ਹੋ ਤਿਆਰ, ਮੁਕਾ ਸਿਆਪਾ ਇਹਨਾਂ ਦਾ ਮਾਵਾਂ ਧੀਆਂ ਨੂੰ, ਫਿਰ ਅਕਲ ਆ ਜੂਗੀ, ਹੋਰ ਕੀ ਆ।
ਨਹੀਂ, ਤੁਸੀਂ ਨਾ ਜਾਓ, ਮੈਂ ਇਕੱਲੀ ਚੱਲ ਜਾਂਦੀ ਆ।
ਉਹ ਜਾ ਡੱਕ ਯਾਰ।
ਕੀ ਕਰਾਂ ਯਾਰ, ਦੱਸ ਹੁਣ ਮੈਂ।
ਚਲ ਮੰਮੀ, ਤੂੰ ਨਾ ਕਾਲੋ ਦੀ ਟੈਨਸ਼ਨ ਲਿਆ ਕਰ, ਇਹ ਤੇ ਹੈ ਹੀ ਇਦਾਂ ਦੀ ਆ, ਐਵੇਂ ਆਪਣੀ ਸਿਹਤ ਡਾਊਨ ਕਰਾਉਣੀ ਤੁਸੀਂ। ਪਾਣੀ ਪੀਓ ਤੁਸੀਂ ਆਰਾਮ ਨਾਲ।
ਲੈ ਕੇ ਲੈਣੀ ਆ, ਪੈ ਜਾ ਹੁਣ ਠੰਡ ਤੈਨੂੰ। ਹੁਣ ਚੱਲੀ ਆ ਮੈਂ ਪੇਕੇ ਆਪਣੇ, ਚੰਗਾ?
ਅੱਛਾ।
ਹਾਂ, ਹੁਣ ਉਦੋਂ ਆਏਂਗੀ ਜਦੋਂ ਮਰੇਂਗੀ ਤੂੰ।
ਜਾ ਜਾ, ਦਫਾ ਹੋ। ਨਹੀਂ ਮਰੇ ਤੇਰੀ ਮਾਂ, ਮੈਂ ਕਾ ਮਰਾਂ?
ਉਹ ਤਾਂ ਮਰੇ, ਜਦੋਂ ਤੇਰੇ ਕੰਮ ਆ ਉਹਦੇ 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 ਹੰਨੀਗੇ।
ਮੇਰੀ ਮਾਂ ਕਾਹਤੋਂ ਮਰੇ? ਮੇਰੀ ਮਾਂ
ਤੂੰ ਚੁੱਪ ਹੀ ਰਹਿ, ਤੈਨੂੰ ਮੈਂ ਕਹਿੰਦੀ ਕਿ ਮੇਰੇ ਤੋਂ ਮਾੜੀ ਸੱਸ ਮਿਲੇ ਤੈਨੂੰ।
ਅਮਨ ਉਹ ਮੰਮੀ ਫਿਰ ਕੀ ਹੋ ਗਿਆ ਜੇ ਸ਼ਹਿਰ ਚਲੇ ਗਏ ਤੇ?
ਜਾ ਜਾ।
ਨਹੀਂ, ਉਹ ਤੁਹਾਡੀ ਮਾਂ ਨੂੰ ਮਾਰਨ ਦੀ ਨੀ ਖੱਤਿਓ, ਤੇ ਤੁਸੀਂ ਕਹਿਣ ਦੇ ਵੀ ਕੋਈ ਗੱਲ ਹੀ ਨਹੀਂ ਹੈ।
ਉਹ ਚੁੱਪ ਕਰ, ਆਹੋ।
ਜਾ ਦਫਾ, ਡੁੱਬ ਕੇ ਮਰ ਜਾ ਖੱਤਿਆ, ਪੁੱਤ ਬਣ
ਆਹੋ।
ਹੁਣ ਸਾਂਭ ਲਈ ਵੇੜਾ ਸਾਰਾ।
ਪਿਆ ਤੂੰ। ਸਾਂਭ ਲੂੰਗੀ, ਜਾ ਜਾ ਜਾ, ਨਿਕਲ, ਟਾਈਮ ਨਾਲ ਚੱਲ।
ਮੰਮੀ, ਤੁਹਾਨੂੰ ਵੇਖੋ ਲੋਕਾਂ ਨੇ ਗੱਲਾਂ ਕਰਨੀਆਂ ਜੇ।
ਵੇ ਇਹਨੂੰ ਕਿਸੇ ਨੇ ਨੀ ਕਰਨੀ ਆ ਹੈ ਨੰਗਾ ਦੀ ਧੀ।
ਲੋਕਾਂ ਨੂੰ ਪਤਾ ਕਿ ਕੀ ਕਰਦੇ ਸੀਗੀ, ਮੈਨੂੰ ਵੀ ਕਰਨੀ ਆ ਕਿਸੇ ਨੇ। ਨਾਲੇ ਮੇਰੇ ਮਾਪੇ ਨੂੰ ਨੰਗ ਕਹਿੰਦੀ ਆ ਨਾ, ਤੇਰੇ ਤੋਂ ਵਧੀਆ ਰੋਟੀ ਖਾਂਦੇ ਆ ਉਹ, ਠੀਕ ਆ? ਨਾਲੇ ਰੱਬ ਵੇਂਦਾ ਵਾ, ਜਿੰਨੀ ਤੂੰ ਮਾੜੀ ਆ ਨਾ, ਮੈਂ ਕਹਿੰਦੀ ਸੌ ਗੁਣਾ ਮਾੜੀ ਤੇਰੀ ਕੁੜੀ ਨੂੰ ਸੱਸ ਟੱਕਰੇ, ਇਹ ਜੀਣਾ ਹਰਾਮ ਕਰਦੇ ਉਹ।
ਹਾਏ ਮੰਮੀ, ਵੇਖ ਲਾ ਮੈਨੂੰ ਬਦਦੁਆ ਦੇਣ ਡਈ ਆ ਕਾਲੋ ਜੀ।
ਇਹਦੀ ਜ਼ਬਾਨ ਮੈਂ ਖਿੱਚਣੀ ਆ ਨਾ, ਮੈਂ ਵੜਦਾ ਨੀ ਜ਼ਬਾਨ ਇਹਦੀ, ਕੀ ਬੋਲੀ ਜਾਂਦੀ ਐ ਇਹ?
ਹੋਰ ਉਹਨੂੰ ਮੈਂ ਕੀ ਕਵਾਂ, ਘਰੋਂ ਤੇ ਤੂੰ ਕਢਵਾ ਦੇ ਲੱਗੀ ਆ ਉਹਨੂੰ।
ਮੈਂ ਨਾ ਇੱਥੇ ਅੱਕ ਕੇ ਰਹਿਣ ਡਈ ਹਾਂ ਸਿਰਫ ਆਪਣੀ ਕੁੜੀ ਕਰਕੇ ਵੀ ਉਹਦੀ ਜ਼ਿੰਦਗੀ ਨਾ ਬਰਬਾਦ ਹੋਵੇ। ਹੁਣ ਬੜੀ ਦੁਖੀ ਹੋ ਕੇ ਮੈਂ ਇਹ ਕਦਮ ਚੁੱਕਿਆ ਵਾ, ਚੰਗਾ?
ਜਾ ਜਾ, ਦਫਾ ਹੋ ਫਿਰ, ਟਾਈਮ ਨਾਲ ਚੱਲ ਚੱਲੀਆਂ ਤੇ, ਠੀਕ ਆ ਨਾ? ਤੈਨੂੰ ਰੱਖਣ ਕੌਣ ਡਿਆ ਇੱਥੇ? ਜਾ ਨਿਕਲ ਹੁਣ, ਮੇਰੇ ਮੂੰਹ ਵੱਲ ਕਿਵੇਂ ਇੰਨੀ ਆ, ਜਾ ਦਫਾ ਹੋ।
ਰਾ ਲੱਭ ਲਈ ਮੁੰਡੇ ਵਾਸਤੇ ਗੋਰੀ, ਚੰਗਾ?
ਲੱਭ ਲੂੰਗੀ। ਨਹੀਂ ਮੈਂ ਤੇ ਅੱਜ ਰਿਸ਼ਤਾ ਕਰ ਲਾਂ।
ਇਹਨੇ ਹੁਣੇ ਗੇਟ 'ਚ ਮੁੜ ਕੇ ਆ ਜਾਣਾ, ਇਹਨੇ ਜਾਣਾ ਵਾ ਘਰ।
ਮੰਮੀ, ਅਜੇ ਵੀ ਟਾਈਮ ਹੈਗਾ ਜੇ, ਰੋਕ ਲਓ।
ਵੇ ਤੂੰ ਚੁੱਪ ਕਰ ਜਾ, ਤੈਨੂੰ ਨਹੀਂ ਪਤਾ ਕਿੰਨੀ ਬੇਇੱਜ਼ਤੀ ਕੀਤੀ ਮੇਰੀ।
ਇੱਧਰ ਵੇਖੋ, ਮੁੜ ਕੇ ਕੱਲ ਨੂੰ ਸਾਨੂੰ ਨਾ ਨਾਲ ਖੜਿਓ ਆ, ਤੁਹਾਡੇ ਕਰਕੇ ਸਾਨੂੰ ਵੀ ਗੱਲਾਂ ਕਰਕੇ ਗਏ ਨੇ ਉਹ।
ਮੈਂ ਕਾਹਦੇ ਲਈ ਖੜਨਾ ਵਾ?
ਆਹੋ।
ਤੇ ਵੀਰ, ਤੇਰੇ ਸਾਹਮਣੇ ਕਿੱਦਾਂ ਬਦਦੁਆ ਦੇਣ ਡਈ ਮੈਨੂੰ, ਉਦੋਂ ਨੀ ਚੁੱਪ ਕਰਾਈ ਗਈ।
ਉਹ ਤੂੰ ਤਾਂ ਚੁੱਪ ਹੀ ਕੀਤੀ ਰਹਿ, ਤੂੰ ਪਤਾ ਨਹੀਂ ਕੀ ਕਰਨਾ ਜੇ।
ਚੁੱਪ ਹੀ ਕੀਤੀ ਰਹਿ।
ਚੰਗਾ ਹੋਇਆ ਦਫਾ ਹੋਈ ਆ।
ਜਾ ਲੈਂਦੇ।
ਉਹ ਜਲਦਬਾਜ਼ੀ ਦੇ ਵਿੱਚ ਨਾ ਲੈ ਫੈਸਲਾ।
ਮੈਂ ਤੁਹਾਨੂੰ ਕਹਿਤਾ ਵਾ ਕਿ ਮੈਨੂੰ ਹੁਣ ਨਾ ਰੋਕਿਓ, ਠੀਕ ਆ? ਹੁਣ ਨੀ ਗਾ ਮੈਂ ਰਹਿਣਾ ਇੱਥੇ।
ਉਹ ਮੈਂ ਕਹਿੰਦਾ ਠੀਕ ਹੋ ਜਾਣਾ ਵਾ ਸਭ ਕੁਝ।
ਕੀ ਠੀਕ ਹੋ ਜਾਣਾ ਵਾ? ਕਿੰਨਾ ਕੁ ਚਿਰ ਮੈਂ ਇਹਨਾਂ ਦੇ ਸਹਿਣੀ ਅਜੇ ਤੱਕ?
ਤੇ ਚੱਲ ਏਦਾਂ ਕਰ ਫਿਰ, ਮੈਂ ਤੈਨੂੰ ਛੱਡ ਆਉਣਾ।
ਮੈਂ ਤੁਹਾਨੂੰ ਕਹਿਤਾ ਵੀ ਮੈਂ ਆਪੇ ਚੱਲ ਜਾਣਾ ਵਾ।
ਨਹੀਂ, ਮੈਂ ਛੱਡ ਕੇ ਆਉਣਾ ਤੈਨੂੰ।
ਮੈਂ ਤੁਹਾਨੂੰ ਕਹਿਤਾ ਨਾ ਮੈਂ ਆਪੇ ਚੱਲ ਜੂ, ਬਸ ਮੇਰੀ ਕੁੜੀ ਨੂੰ ਪਹੁੰਚਾ ਦਿਓ ਮੇਰੇ ਮਗਰ।
ਚਲੋ ਮੈਂ ਕੋਈ ਨਹੀਂ ਵੇਖ ਲੂੰਗਾ, ਤੇ ਮੈਂ ਕਹਿਣਾ ਮੈਂ ਛੱਡ ਆਉਣਾ, ਜੇ ਤੂੰ ਜਾਣਾ ਹੀ ਆ ਤੇ ਮੈਂ ਛੱਡ ਆਉਣਾ ਤੈਨੂੰ।
ਮੈਂ ਕਿਹਾ ਨਾ ਮੈਂ ਚੱਲ ਜੂੰਗੀ ਆਪੇ, ਮੇਰੀ ਕੁੜੀ ਨੂੰ ਬਸ ਮੇਰੇ ਮਗਰ ਪਹੁੰਚਾ ਦਿਓ ਉੱਥੇ ਪਿੰਡ। ਇਹਨਾਂ ਨੇ ਤੇ ਮੇਰੀ ਕੁੜੀ ਨੂੰ ਵੀ ਨਹੀਂ ਜੀਣ ਦੇਣਾ।
ਤੇ ਮੇਰੀ ਗੱਲ ਸੁਣ, ਮੈਂ ਛੱਡ ਆਉਣਾ ਤੈਨੂੰ।
ਮੈਂ ਕਿਹਾ ਆਪਣੀ ਮਾਂ ਨੂੰ ਸਾਂਭੋ ਜਾ ਕੇ।
ਮੰਮੀ, ਪੈ ਗਈ ਠੰਡ ਹੁਣ ਤੈਨੂੰ? ਕਰਤਾ ਘਰ ਮੇਰਾ ਬਰਬਾਦ।
ਅਸੀਂ ਵੀਰ ਉਹਨੂੰ ਕੀ ਕਿਹਾ ਏ, ਆਪਣੀ ਮਰਜ਼ੀ ਨਾਲ ਹੀ ਗਈ ਆ।
ਤੂੰ ਅਮਰ ਚੁੱਪ ਕਰ ਜਾ, ਤੈਨੂੰ ਮੈਂ ਕਹਿਣਾ ਤੂੰ ਚੁੱਪ ਹੀ ਕਰ ਜਾ ਹੁਣ,
ਲੈ
ਵੇ ਤੂੰ ਵੀ ਚੁੱਪ ਕਰ ਜਾ।
ਠੀਕ ਆ? ਤੁਹਾਨੂੰ ਪੈ ਗਈ ਮਾਵਾਂ ਧੀਆਂ ਨੂੰ ਠੰਡ ਦੋਵਾਂ ਨੂੰ।
ਮੰਮੀ ਮੇਰਾ ਕੀ ਕਸੂਰ?
ਵੇ ਕੁਛ ਨਹੀਂ ਹੋ ਗਿਆ, ਆ ਜਾਣਾ ਦੋ ਚਾਰ ਦਿਨ ਵਾ।
ਹੁਣ ਕਿਸੇ ਗੱਲ ਨਹੀਂ ਆਊਗੀ, ਹੁਣ ਆ ਸਰ ਦੋ ਵੀ ਆਊਗੀ।
ਆ ਜਾਏਗੀ ਆਪੇ, ਦਸ ਕੁ ਦਿਨ ਰਹਿ ਲੈ ਰਹਿ ਲੈਂਦੇ ਉਹਨੂੰ ਥੋੜਾ।
ਵੇਖ ਇਹਦਾ ਹਾਲ ਹੈ, ਤੇਵਰ ਵੇਖ ਕਿਦਾਂ ਵਿਗੜੇ ਆ। ਉੱਥੇ ਖਾਣਾ ਕੀ ਆ, ਭੁੱਖ ਨਾਲ ਤਾਂ ਅੱਗੇ ਘੁਲਣ ਡਏ ਆ, ਆਈ ਖੜੀ ਆ। ਹੂੰ।
ਇਹਦਾ ਫਿਰ ਮੰਮੀ ਉੱਥੇ ਜੀਵ ਨਹੀਂ ਲੱਗਦਾ ਹੁੰਦਾ, ਭੱਜੀ ਹੁੰਦੀ ਹੁੰਦੀ ਹੈ।
ਦਫਾ ਕਰ ਪਰੇ ਸਗਾਤ ਕੇ ਥਾਂ ਦੀ।
ਚਲੋ ਠੀਕ ਆ ਮੰਮੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਬਾਅਦ ਵਿੱਚ ਲਾਉਂਦੀ ਆ ਫਿਰ ਫੋਨ। ਹਾਂਜੀ ਠੀਕ ਆ। ਪਤਾ ਨਹੀਂ ਰੋਜ਼ ਦਿਹਾੜੀ ਕਾਹਦੀ ਇਹਨਾਂ ਦੀ ਲੜਾਈ ਹੁੰਦੀ ਆ, ਬਿਨਾਂ ਮਤਲਬ ਤੋਂ ਲੜਦੇ ਰਹਿੰਦੇ ਲੜਦੇ ਰਹਿੰਦੇ ਆ। ਹੱਦ ਹੋਈ ਇਹਨਾਂ ਵਾਲੀ, ਵੇਖਾਂ ਸਹੀ ਹੁਣ ਕੀ ਹੋ ਗਿਆ ਵਾ। ਹੈਂ, ਸ਼ਰਨ ਦੀਦੀ ਕਿੱਥੇ ਜਾਂਦੇ ਨੇ? ਕੀ ਗੱਲ ਹੋਈ ਹੋਊਗੀ? ਵੇਖਾਂ ਭਲਾ ਥੱਲੇ ਜਾ ਕੇ। ਦੋਵੇਂ ਮਾਵਾਂ ਧੀਆਂ ਬੈਠੀਆਂ ਨੇ, ਇਹਨਾਂ ਨੂੰ ਪੁੱਛਦੀ ਆ ਵੀ ਕੀ ਗੱਲ ਹੋਈ, ਉਹ ਕਿੱਥੇ ਜਾਂਦੇ ਨੇ? ਮੰਮੀ, ਸ਼ਰਨ ਦੀਦੀ ਕਿੱਥੇ ਜਾਂਦੇ ਨੇ?
ਕਿਉਂ, ਤੂੰ ਵੀ ਜਾਣਾ ਨਾਲ ਉਹਦੇ?
ਮੰਮੀ ਕਿਤੇ ਦੇ ਸਿੱਧੇ ਮੂੰਹ ਕੂਲਿਆ ਕਰੋ, ਹੱਦ ਹੀ ਹੋਈ ਤੁਹਾਡੇ ਵਾਲੀ। ਮੈਂ ਤੇ ਓਦਾਂ ਪੁੱਛਿਆ ਵੀ ਕਿੱਥੇ ਗਏ ਨੇ ਉਹ।
ਨਾ ਹੁਣ ਤੈਨੂੰ ਆ ਗਿਆ ਚੇਤਾ? ਇੰਨਾ ਇੱਥੇ ਰੌਲਾ ਪਿਆ, ਇੰਨਾ ਕਪੱਤ ਹੋਇਆ, ਤੂੰ ਕਿਹੜੀ ਨੁੱਕਰ ਚ ਵੜੀ ਸੀ ਹੈ?
ਉਹ ਫੋਨ ਆਉਂਦਾ ਸੀ ਮੰਮੀ ਦਾ, ਮੈਂ ਤਾਂ ਉਹਨਾਂ ਨਾਲ ਡਈ ਹਾਂ ਗੱਲ ਕਰਨ, ਆਵਾਜ਼ਾਂ ਤੇ ਤੁਹਾਡੀਆਂ ਆਉਂਦੀਆਂ ਸੀ ਮਾੜੀਆਂ ਮਾੜੀਆਂ। ਮੈਂ ਕਿਹਾ ਇਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਆ।
ਆਹੋ, ਸਾਡਾ ਤਾਂ ਰੋਜ਼ ਦਾ ਵਾ। ਆਪਣੀ ਮਾਂ ਨੂੰ ਫੋਨ ਫਾਨ ਘੱਟ ਹੀ ਲਾਇਆ ਕਰ, ਠੀਕ ਵਾ ਨਾ? ਜਿਹੜੀ ਤੈਨੂੰ ਉਹ ਮੱਤਾਂ ਦਿੰਦੀਆਂ ਨਾ ਪੁੱਠੀਆਂ ਸਿੱਧੀਆਂ, ਮੈਂ ਸਭ ਜਾਣਨੀ ਆ। ਨੁੱਕਰਾਂ 'ਚ ਵੜ ਵੜ ਫੋਨ ਕਰਦੀ ਫਿਰਦੀ ਆ।
ਉਹਨਾਂ ਨੇ ਤੇ ਮੈਨੂੰ ਕੋਈ ਮਾੜੀ ਮੱਤ ਨਹੀਂ ਦਿੱਤੀ ਹੈਗੀ, ਨਾਲੇ ਉਹ ਇਦਾਂ ਦੇ ਨਹੀਂ ਹੈਗੇ ਕਿ ਮੈਨੂੰ ਸਿਖਾਉਣਗੇ ਤੂੰ ਆਪਣੀ ਸੱਸ ਨਾਲ ਲੜ। ਤੁਸੀਂ ਕੰਮ ਹੀ ਇਦਾਂ ਦੇ ਕਰਦੇ ਹੋ, ਬੰਦਾ ਬੋਲਣ ਤੋਂ ਬਗੈਰ ਰਹਿ ਹੀ ਨਹੀਂ ਸਕਦਾ। ਹੁਣ ਮੈਨੂੰ ਇਹ ਦੱਸੋ ਵੀ ਦੀਦੀ ਕਿੱਥੇ ਜਾਂਦੇ ਨੇ?
ਜਾਣਾ ਕਿੱਥੇ ਆ ਉਹਨੇ, ਲੜ ਕੇ ਆਪਣੇ ਪਿੰਡ ਹੀ ਗਈ ਆ, ਆਪੇ ਆ ਜਾਏਗੀ ਵੇਖੀ, ਦੋ ਚਾਰ ਦਿਨ ਹੀ ਰਹਿੰਦੀ ਹੁੰਦੀ ਮਸਾਂ ਉੱਥੇ।
ਮੰਮੀ ਤੁਸੀਂ ਬੜੇ ਮਜ਼ੇ ਨਾਲ ਬੈਠੇ ਹੋ, ਜਾਓ ਜਾ ਕੇ ਤੇ ਉਹਨਾਂ ਨੂੰ ਰੋਕੋ, ਨਹੀਂ ਤੇ ਮੈਂ ਜਾਵਾਂ।
ਤੂੰ ਜਾ ਕੇ ਤੇ ਵਿਖਾਲ ਹੈ, ਤੇਰੀਆਂ ਲੱਤਾਂ ਨਾ ਤੋੜ ਕੇ ਅੰਦਰ ਪਾ ਦੂੰਗੀ ਮੈਂ। ਵੱਡੀ ਆਈ ਏ, ਮੈਂ ਜਿਵੇਂ ਆਰਾਮ ਨਾਲ ਨੀ ਬਹਿ ਹੁੰਦਾ, ਤੇਰਾ ਵੀ ਜੀ ਕਰਦਾ ਰਹਿਣ ਨੂੰ ਕਿ ਨਹੀਂ ਇੱਥੇ?
ਨਾਲੇ ਅਸੀਂ ਕਾਹਤੋਂ ਰੋਕਣਾ ਭਾਬੀ?
ਹੱਦ ਹੋਈ ਮੰਮੀ ਤੁਹਾਡੇ ਵਾਲੀ ਵੀ, ਘਰ ਵਿੱਚ ਲੜਾਈ ਤੁਸੀਂ ਪਾ ਹੀ ਛੱਡਦੇ ਹੋ।
ਆਹੋ, ਮੇਰੀ ਲੜਾਈ ਸਾਰਿਆਂ ਨੂੰ ਦਿਖ ਜਾਂਦੀ ਆ, ਉਹਦੀ ਜ਼ਬਾਨ ਨਹੀਂ ਦਿਖੀ ਜਿਹੜੀ ਮਰਨ ਤੱਕ ਤੇ ਕਹਿ ਗਈ ਆ ਮੈਨੂੰ ਵੀ ਮਰੇਂਗੀ ਤੇ ਘਰ ਚ ਆਉਂਗੀ। ਪੁੱਛਿਆ ਮੇਰੀ ਧੀ ਨੂੰ ਕੀ ਕੀ ਬੋਲ ਕੇ ਗਈ ਆ, ਤੈਨੂੰ ਨਹੀਂ ਨਾ ਪਤਾ ਕਿਸੇ ਗੱਲ ਦਾ।
ਜੇ ਤੁਸੀਂ ਕੰਮ ਹੀ ਇਦਾਂ ਦੇ ਕਰਦੇ, ਫਿਰ ਇਦਾਂ ਦੀਆਂ ਗੱਲਾਂ ਹੀ ਸੁਣਨੀਆਂ ਨੇ। ਤੇ ਕੋਈ ਗੱਲ ਨਹੀਂ, ਚਲ ਗਏ ਨੇ ਤੇ ਆਪੇ ਹੁਣ ਉਹਨਾਂ ਨੇ ਆਪਣੀ ਮਰਜ਼ੀ ਨਾਲ ਆਉਣਾ ਵਾ, ਪਤਾ ਲੱਗ ਜਾਏਗਾ ਤੁਹਾਨੂੰ ਵੀ ਚੌਹਾਂ ਦਿਨਾਂ ਦੇ ਵਿੱਚ ਵਿੱਚ।
ਨੀ ਦਫਾ ਹੋਵੇ।
ਹੁਣ ਤੇ ਬੜੇ ਖੁਸ਼ ਹੁੰਦੇ ਹੋ।
ਆ ਟੱਠੇ ਖੂਹ ਚ ਪਵੇ ਜਾ ਕੇ, ਆਪਣਾ ਪੁੱਤ ਵਿਆਹ ਲੂੰਗੀ ਆਪੇ ਮੈਂ। ਨਾਲੇ ਵੇਖ ਕਿੱਦਾਂ ਮੂੰਹ ਬਣਾ ਕੇ ਜਾਂਦੀ ਆ, ਇਹਨੂੰ ਵੇਖ ਕਿੱਡੀ ਪੀੜ ਹੋਈ ਆ।
ਵਿਆਹ ਲੋਗੇ ਤੁਸੀਂ ਇੱਥੇ।
ਹੈ
ਇਹ ਬੜੀ ਹਮਦਰਦ ਬਣਦੀ ਉਹਦੀ।
ਆਹੋ, ਬਣਦੀ ਆ ਤਾਂ ਬਣਦੀ ਰਵੇ, ਮੇਰੀ ਜਾਨ ਨੀ ਦਿੱਤੀ।
ਮੈਂ ਮੰਮੀ ਨੂੰ ਘੱਟ ਹੀ ਬੁਲਾਉਣੀ ਉਦਣ ਦੀ, ਜਿੱਦਣ ਦੀ ਮੇਰੇ ਨਾਲ ਬੋਲੀ ਸੀ।
ਦਫਾ ਕਰਿਆ ਕਰ, ਇੱਕੋ ਜਿਹੀਆਂ ਹੀ ਆ ਦੋਵੇਂ। ਇਹਦੀ ਵੀ ਵਾਰੀ ਆਈ ਛੇਤੀ ਹੁਣ।
ਮੇਰੇ ਕੋਲ ਕਿਤੇ ਸੌ ਰੁਪਈਆ ਵੀ ਹੈਨੀ ਆ, ਮੈਂ ਕਿੱਦਾਂ ਜਾਊਂਗੀ ਮੈਂ ਆਪਣੀ ਕੋ? ਮੇਰੇ ਕੋਲ ਤਾਂ ਖੱਤੀ ਕਿਤੇ ਇੱਕ ਰੁਪਈਆ ਨਹੀਂ ਛੱਡਦੀ ਹੁੰਦੀ। ਹਾਏ ਮੈਂ ਕੀ ਕਰਾਂ? ਚੱਲ ਉੱਠ ਮਨਾ, ਜਾਣਾ ਹੀ ਪੈਣਾ ਵਾ ਕਿਸ ਤਰ੍ਹਾਂ। ਹਾਏ ਬੱਸ ਕਦੋਂ ਆਉਣੀ ਆ, ਮੈਨੂੰ ਤੇ ਇਹ ਵੀ ਨਹੀਂ ਪਤਾ। ਕੱਲ ਹੁਣ ਦੇਖਣੀ ਪੈਣੀ ਆ, ਜਦੋਂ ਆਊਗੀ ਚੱਲ ਜੂੰਗੀ। ਮੰਮੀ ਨਾਲ ਜਾ ਕੇ ਕੀ ਦੱਸੂੰਗੀ ਮੈਂ? ਹੁਣ ਦੱਸਣਾ ਹੀ ਪੈਣਾ ਵਾ, ਨਾ ਦੱਸਾਂ ਤਾਂ ਹੁਣ ਸਰਨਾ ਵੀ ਨਹੀਂਗਾ। ਪੁੱਛਾਂ ਇੱਥੋਂ ਕਿਸੇ ਨੂੰ ਕਿੰਨੇ ਕੁ ਵਜੇ ਬੱਸ ਆਉਣੀ ਆ। ਚੱਲ ਆ ਹੀ ਜਾਣੀ ਆ, ਛੱਡ ਪਰਾਂ, ਕਿਸੇ ਨੇ ਕਹਿਣਾ ਇਹਨੂੰ ਇਹ ਵੀ ਨਹੀਂ ਪਤਾ ਹੈਗਾ।